ਰਾਮੂ ਨੂੰ ਤਰਨਾ ਨਹੀਂ ਆਉਂਦਾ ਸੀ। ਉਸਨੇ ਸਹੁੰ ਖਾਧੀ ਸੀ ਕਿ ਉਹ ਉਦੋਂ ਤੱਕ ਪਾਣੀ ਵਿੱਚ ਨਹੀਂ ਉਤਰੇਗਾ, ਜਦੋਂ ਤੱਕ ਉਹ ਸਹੀ ਤਰ੍ਹਾਂ ਤਰਨਾ ਨਹੀਂ ਸਿੱਖ ਲੈਂਦਾ। ਭਾਦਰੋਂ ਦਾ ਦਿਨ ਸੀ। ਗੰਗਾ ਨਦੀ ਪੂਰੇ ਜ਼ੋਰਾਂ 'ਤੇ ਸੀ। ਰਾਮੂ ਦੇ ਦੋਸਤ ਰਾਜੂ ਨੇ ਕਿਹਾ, "ਰਾਮੂ, ਤੂੰ ਤਰਨਾ ਸਿੱਖ ਲੈ।" ਰਾਮੂ ਨੇ ਕਿਹਾ, "ਮੈਂ ਸਹੁੰ ਖਾਧੀ ਹੈ ਕਿ ਜਦੋਂ ਤੱਕ ਮੈਂ ਤੈਰਨਾ ਨਹੀਂ ਜਾਣਦਾ, ਮੈਂ ਪਾਣੀ ਵਿੱਚ ਪੈਰ ਨਹੀਂ ਪਾਵਾਂਗਾ।" "ਤੁਸੀਂ ਪਾਣੀ ਵਿੱਚ ਉਤਰੇ ਬਿਨਾਂ ਤਰਨਾ ਨਹੀਂ ਸਿੱਖ ਸਕਦੇ," ਰਾਜੂ ਨੇ ਕਿਹਾ। "ਹੁਣ ਆਪਣੀ ਜਿੱਦ ਛੱਡ ਦੇ ਅਤੇ ਗੰਗਾ ਵੱਲ ਚੱਲੀਏ।" ਰਾਮੂ ਅਤੇ ਰਾਜੂ ਗੰਗਾ ਕੋਲ ਪਹੁੰਚੇ ਅਤੇ ਰਾਜੂ ਨੇ ਕਿਹਾ, "ਉਸ ਬੋਰਡ ਨੂੰ ਵੇਖ। ਡੁੱਬਣ ਵਾਲੇ ਨੂੰ ਬਚਾਉਣ ਵਾਲੇ ਨੂੰ 500 ਰੁਪਏ ਦਾ ਇਨਾਮ ਜ਼ਿਲ੍ਹਾ ਮੈਜਿਸਟ੍ਰੇਟ ਦੀ ਆਗਿਆ ਨਾਲ ਦਿੱਤਾ ਜਾਵੇਗਾ। ਹੁਣ ਤੂੰ ਨਦੀ ਵਿੱਚ ਜਾ ਅਤੇ ਆਪਣੇ ਡੁੱਬਣ ਦਾ ਨਾਟਕ ਕਰ ਤੇ ਮੈਂ ਤੈਨੂੰ ਬਾਹਰ ਕੱਢਣ ਦਾ ਨਾਟਕ ਕਰਾਂਗਾ। ਮੈਂ ਆਵਾਂਗਾ ਅਤੇ ਤੈਨੂੰ ਬਾਹਰ ਕੱਢਾਂਗਾ ਅਤੇ ਅਸੀਂ ਦੋਵੇਂ ਇਨਾਮ ਸਾਂਝਾ ਕਰਾਂਗੇ।" ਰਾਮੂ ਨੂੰ ਇਹ ਵਿਚਾਰ ਪਸੰਦ ਆਇਆ। ਉਹ ਆਪਣੇ ਗੋਡਿਆਂ ਤੱਕ ਪਾਣੀ ਵਿੱਚ ਚਲਾ ਗਿਆ ਅਤੇ ਉੱਚੀ-ਉੱਚੀ ਚੀਕਣ ਲੱਗਾ, "ਓਏ, ਮੈਂ ਡੁੱਬ ਰਿਹਾ ਹਾਂ, ਮੇਰੀ ਮਦਦ ਕਰੋ, ਮੇਰੀ ਮਦਦ ਕਰੋ!" ਰਾਮੂ ਨੇ ਅੱਖਾਂ ਮੀਚ ਕੇ ਕਿਹਾ, "ਚੁੱਪ! ਕੀ ਕੋਈ ਗੋਡਿਆਂ ਤੱਕ ਡੁੱਬੇ ਹੋਏ ਨੂੰ ਪਾਣੀ ਵਿੱਚ ਡੁੱਬ ਜਾਂਦਾ ਹੈ ਕੋਈ? ਓਏ, ਹੋਰ ਅੱਗੇ ਜਾ, ਕੀ ਤੈਨੂੰ ਇਨਾਮ ਦੇ ਪੈਸੇ ਨਹੀਂ ਚਾਹੀਦੇ?" ਰਾਮੂ ਡਰਦਾ ਹੋਇਆ ਅੱਗੇ ਵਧਿਆ ਅਤੇ ਜਦੋਂ ਪਾਣੀ ਉਸਦੇ ਗਲੇ ਤੱਕ ਪਹੁੰਚ ਗਿਆ ਤਾਂ ਉਹ ਫਿਰ ਰੌਲਾ ਪਾਉਣ ਲੱਗਾ। ਰਾਜੂ ਨੇ ਅੱਖਾਂ ਮੀਚ ਕੇ ਕਿਹਾ, "ਹੋਰ ਅੱਗੇ, ਮੈਂ ਇੱਥੇ ਹਾਂ, ਤੂੰ ਕਿਉਂ ਡਰਦਾ ਏਂ?" ਰਾਜੂ ਪਾਣੀ ਵਿੱਚ ਬਹੁਤ ਦੂਰ ਚਲਾ ਗਿਆ ਅਤੇ ਅਸਲ ਵਿੱਚ ਡੁੱਬਣ ਲੱਗਾ। "ਓ, ਮੈਂ ਸੱਚਮੁੱਚ ਹੀ ਡੁੱਬ ਰਿਹਾ ਹਾਂ, ਬਚਾਓ, ਬਚਾਓ!" ਰਾਜੂ ਨੇ ਕੁਝ ਨਾ ਕਿਹਾ ਅਤੇ ਨਦੀ ਦੇ ਕੰਢੇ ਮੁਸਕਰਾਉਂਦਾ ਰਿਹਾ। ਹੁਣ ਰਾਜੂ ਦਾ ਸਾਹ ਘੁੱਟਣ ਲੱਗਾ। ਉੱਚੀ-ਉੱਚੀ ਚੀਕਿਆ, "ਓਏ ਬੇਵਕੂਫ, ਕੀ ਕਰ ਰਿਹਾ ਏਂ? ਜਲਦੀ ਬਚਾ ਮੈਨੂੰ। ਤੈਨੂੰ 500 ਰੁਪਈਏ ਨਹੀਂ ਚਾਹੀਦੇ?" ਰਾਜੂ ਨੇ ਆਪਣੀ ਉਂਗਲ ਨਾਲ ਇਸ਼ਾਰਾ ਕੀਤਾ ਕਿ ਪਹਿਲਾਂ ਉਸ ਬੋਰਡ ਦੇ ਦੂਜੇ ਪਾਸੇ ਵੇਖ। ਉਸ ਉੱਤੇ ਲਿਖਿਆ ਹੋਇਆ ਹੈ, "ਜ਼ਿਲ੍ਹਾ ਅਧਿਕਾਰੀ ਤਰਦੀ ਲਾਸ਼ ਲੱਭਣ ਵਾਲੇ ਨੂੰ 1000 ਰੁਪਏ ਦਾ ਇਨਾਮ ਦੇਵੇਗਾ।" ਇਹ ਦੇਖ ਕੇ ਰਾਜੂ ਹੱਕਾ-ਬੱਕਾ ਰਹਿ ਗਿਆ ਅਤੇ ਛੇਤੀ ਹੀ ਡੁੱਬਣ ਨਾਲ ਮਰ ਗਿਆ।